ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ Saanjh Vicharan Di. ਅਕਸਰ ਜਦੋਂ ਸਮਾਜ ਦੇ ਵਿੱਚ ਵਿਚਰਦੇ ਹਾਂ, ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆਉਂਦੀ ਹੈ, ਸਾਡਾ ਫੋਕਸ, ਸਾਡਾ ਕੇਂਦਰਿਤ ਕੇਵਲ ਤੇ ਕੇਵਲ ਉਹ ਪ੍ਰਚਾਰਕ ਨੇ ਜਿਨ੍ਹਾਂ ਨੇ ਵਡਮੁੱਲੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲਿੱਤੀ ਹੈ। ਕਥਾਵਾਚਕ ਕਹਿ ਲੈਂਦੇ ਹਾਂ, ਰਾਗੀ ਸਿੰਘ ਕਹਿ ਲਓ, ਵਿਦਵਾਨ ਕਹਿ ਲਓ, ਸਕਾਲਰ ਕਹਿ ਲਓ, ਜਾਂ ਕੋਈ ਵੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਘਰ ਘਰ ਪਹੁੰਚਾਉਣਾ ਹੈ। ਜੀ ਹਾਂ, ਅੱਜ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਪ੍ਰੋਗਰਾਮ Saanjh Vicharan ਦੇ ਜ਼ਰੀਏ ਅਸੀਂ ਜਿਸ ਸ਼ਖਸੀਅਤ ਨੂੰ ਤੇ ਜਿਹੜਾ ਵਿਸ਼ਾ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਸਾਡੇ ਅਤੀ ਸਤਿਕਾਰਯੋਗ ਪੰਥ ਦੀ ਬੜੀ ਪਿਆਰੀ ਸ਼ਖਸੀਅਤ ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ, ਸਾਡੇ ਅਤੀ ਸਤਿਕਾਰਯੋਗ Veer Bhupinder Singh ਜੀ, ਜੋ ਕਿ ਲੰਬੇ ਸਮੇਂ ਤੋਂ the living treasure ਸੰਸਥਾ ਦੇ ਨਾਲ ਜੁੜ ਕੇ ਸੰਸਥਾ ਦਾ ਨਿਰਮਾਣ ਕਰਕੇ ਕੇਵਲ ਤੇ ਕੇਵਲ ਇੱਕੋ ਮੋਟਿਵ, ਇੱਕੋ ਆਸ ਤੇ ਇੱਕੋ ਭਾਵਨਾ, ਗੁਰਸ਼ਬਦ ਦੀ ਗੱਲ ਕਰ ਸਕੀਏ, ਗੁਰਸ਼ਬਦ ਨੂੰ ਘਰ ਘਰ ਪਹੁੰਚਾ ਸਕੀਏ। ਜਿੱਥੇ ਕਿਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਗੁਰਸ਼ਬਦ ਵਿਚਾਰ ਪਹੁੰਚ ਜਾਵੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਅਸੀਂ ਆਪਣੀ ਜ਼ਿੰਦਗੀ 'ਚ ਕਿਵੇਂ ਅਪਣਾਉਣੀ ਹੈ, ਉਹਨੂੰ ਸਹੀ ਤਰੀਕੇ ਤਰ੍ਹਾਂ ਆਪਣੀ ਜ਼ਿੰਦਗੀ 'ਚ ਢਾਲ ਸਕੀਏ ਬਾਣੀ ਨੂੰ, ਅਤੇ ਬਾਣੀ ਅਨੁਸਾਰ ਅਸੀਂ ਆਪਣੇ ਜੀਵਨ ਨੂੰ ਅਗਾਂਹ ਸਕੀਏ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਸਾਡੇ ਅਤੀ ਸਤਿਕਾਰਯੋਗ Veer Bhupinder Singh ਜੀ ਦੇ ਨਾਲ। ਵੀਰ ਜੀ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਲੰਬੇ ਸਮੇਂ ਤੋਂ ਵੇਖ ਰਹੇ ਹਾਂ the living treasure ਜੋ ਸੰਸਥਾ ਦਾ ਨਿਰਮਾਣ ਕੀਤਾ ਸੀ, ਅੱਜ ਦੇਸ਼ਾਂ ਦੇ ਵਿੱਚ ਵੀ, ਵਿਦੇਸ਼ਾਂ ਦੇ ਵਿੱਚ ਵੀ, ਕਾਲਜਾਂ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ, ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਵੀ ਇੱਕ ਸੰਸਥਾ ਦੇ ਰਾਹੀਂ ਗੁਰਸ਼ਬਦ ਦੀ ਗੱਲ ਬੜੇ ਸੋਹਣੇ ਢੰਗ ਨਾਲ ਕਰਦੇ ਹੋ, ਨਿਵੇਕਲੇ ਢੰਗ ਨਾਲ ਕਰਦੇ ਹੋ। ਮੈਂ ਥੋੜ੍ਹਾ ਜਿਹਾ ਪੁੱਛਣਾ ਚਾਹ ਰਿਹਾ ਤੁਹਾਨੂੰ, ਇਸ ਸੰਸਥਾ ਦਾ ਨਿਰਮਾਣ ਕਦੋਂ ਕੀਤਾ ਗਿਆ, ਕੀ ਭਾਵਨਾ ਸੀ, ਕੀ ਸੋਚ ਕੇ ਕੀਤਾ ਗਿਆ? ਕਿਉਂਕਿ ਸਿੱਖ ਧਰਮ ਦੇ ਵਿੱਚ ਪ੍ਰਚਾਰ ਤੇ ਪ੍ਰਸਾਰ ਵਾਸਤੇ ਬੜੀਆਂ ਸ਼੍ਰੇਣੀਆਂ ਨੇ, ਕਥਾਵਾਚਕ ਵੀ ਨੇ, ਢਾਡੀ ਸਿੰਘ ਵੀ ਨੇ, ਰਾਗੀ ਸਿੰਘ ਨੇ, ਕਵੀਸ਼ਰ ਨੇ, ਸਕਾਲਰ ਨੇ, ਵਿਦਵਾਨ ਨੇ, ਪਰੰਤੂ ਆਹ ਸੈਮੀਨਾਰ ਵਾਲੀ ਜਿਹੜੀ ਪਿੜ ਸੀਗੀ, ਇਹ ਕੀ ਸੱਚਮੁੱਚ ਪ੍ਰਚਾਰ ਤੇ ਪ੍ਰਸਾਰ ਨੂੰ ਸਾਰਥਕ ਸਿੱਧ ਹੁੰਦੀ ਹੈ? ਕੀ ਭਾਵਨਾ ਸੀ ਜਦੋਂ ਇਹ the living treasure ਸੰਸਥਾ ਆਰੰਭ ਕੀਤੀ, ਕਦੋਂ ਕੀਤੀ ਗਈ?
ਵੀਰ ਜੀ, ਦਰਅਸਲ ਸੰਸਥਾ ਦਾ ਨਿਰਮਾਣ ਨਹੀਂ ਕੀਤਾ, ਸਾਡੇ ਪ੍ਰੋਗਰਾਮ ਦਾ ਨਾਂ ਰੱਖਿਆ ਗਿਆ ਸੀ ਜੀਵਨ ਜਾਚ ਦਾ ਖਜ਼ਾਨਾ।
ਕਿਆ ਬਾਤ ਹੈ, ਬਹੁਤ ਖੂਬ
ਤਾਂ ਇੰਗਲਿਸ਼ ਵਿੱਚ ਉਹਨੂੰ ਕਹਿਣਾ ਸ਼ੁਰੂ ਕੀਤਾ ਸੀ the living treasure. ਤੇ ਜਦੋਂ ਖਿਆਲ ਆਇਆ ਕਿ ਲਿਵਿੰਗ ਟ੍ਰੈਜਰ ਦੀ ਵੈਬਸਾਈਟ ਹੋਣੀ ਚਾਹੀਦੀ ਹੈ, ਤਾਂ ਫਿਰ the living treasure dot org ਉਹਦਾ ਨਾਂ ਰੱਖਣਾ ਪੈ ਗਿਆ।
ਜੀ।
ਔਰਗ ਮਤਲਬ ਆਰਗੇਨਾਈਜੇਸ਼ਨ, ਤਾਂ ਫਿਰ ਉਹ ਸੰਸਥਾ ਬਣ ਗਈ।
ਆਰਗੇਨਾਈਜੇਸ਼ਨ, ਬਣ ਗਈ ਸੰਸਥਾ, ਬਿਲਕੁਲ।
ਸੋ ਸੰਸਥਾਵਾਂ ਤੇ ਬਹੁਤ ਨੇ, ਮੈਨੂੰ ਇੰਝ ਸਮਝ ਆਉਂਦਾ ਕਿ ਇਹ ਸੰਸਥਾ ਨਹੀਂ ਹੈ। ਦੁਨੀਆ ਦਾ ਕੋਈ ਵੀ ਮਨੁੱਖ ਜੋ ਸਰਬ ਧਰਮ ਹੈ, ਸ੍ਰੇਸ਼ਟ ਧਰਮ ਵਾਲੇ, ਨਿਰਮਲ ਕਰਮਾਂ ਵਾਲੇ ਮਾਰਗ ਤੇ ਟੁਰਨਾ ਚਾਹੁੰਦਾ ਹੈ ਨਾ, ਕੋਈ ਵੀ, ਕਿਸੇ ਵੀ ਸਟੇਟਸ ਦਾ, ਕਿਸੇ ਵੀ ਜੈਂਡਰ ਦਾ ਮਨੁੱਖ ਸਾਰੀ ਦੁਨੀਆ 'ਚ
ਜੀ, ਜੀ,
ਜਦੋਂ ਨਿਰਮਲ ਕਰਮਾਂ ਦੇ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਆਈਡੀਅਲ ਪਾਥ ਤੇ ਟੁਰਨਾ ਚਾਹੁੰਦਾ ਹੈ, ਤਾਂ ਉਹ ਜਿਹੜੀ ਜੀਵਨ ਜਾਂਚ ਹੈ ਨਾ, ਉਹ ਉਸ ਤੇ ਮੈਂਬਰ ਹੋ ਗਿਆ, ਉਸ ਦਾ ਪਾਂਧੀ ਬਣ ਗਿਆ।
ਬਿਲਕੁਲ ਬਣ ਗਿਆ, ਕੀ ਬਾਤ ਹੈ।
ਇਹ ਸੋਚ ਕੇ ਉਹ ਪ੍ਰੋਗਰਾਮ ਸ਼ੁਰੂ ਕੀਤਾ ਸੀ। ਲੇਕਿਨ ਪ੍ਰੋਗਰਾਮ ਵਿੱਚ ਇਹ ਟੌਪ ਮੋਸਟ ਪ੍ਰਾਇਓਰਿਟੀ ਸੀ ਕਿ ਅਸੀਂ ਉਹਨੂੰ ਕਾਫੀ ਸਮਾਂ ਲਗਾ ਕੇ, ਮੈਨੀ ਆਵਰਸ ਦੇ ਨਾਲ ਇੱਕ ਇੱਕ ਪੱਖ ਨੂੰ ਉਹਦੇ ਸਮਝਣਾ ਹੈ।
ਜੀ।
ਜੇ ਮੰਨ ਲਿਆ ਅਸੀਂ ਅੱਜ ਡੇ ਟੂ ਡੇ ਰੂਟੀਨ ਅੰਦਰ ਹਰ ਕਿਸੇ ਨੂੰ ਟੈਨਸ਼ਨ ਹੈ, ਸਟ੍ਰੈਸ ਹੈ, ਤਾਂ ਅਸੀਂ ਟੌਪਿਕ ਦਾ ਨਾਂ ਰੱਖ ਲਿਆ ਸਟ੍ਰੈਸ, ਤਣਾਅ ਰੱਖ ਲਿਆ। ਤਾਂ ਅਸੀਂ ਹੁਣ ਮੈਨੂੰ ਸਟ੍ਰੈਸ ਕਿਉਂ ਹੁੰਦਾ ਹੈ, ਮੈਨੂੰ ਚਿੰਤਾ ਕਿਉਂ ਹੁੰਦੀ ਹੈ, ਮੈਨੂੰ ਤੌਖਲਾ, ਫਿਕਰ, ਖਟਕਾ, ਡਰ ਕਿਉਂ ਆਉਂਦਾ ਹੈ, ਇਸ ਤਰੀਕੇ ਦੇ ਨਾਲ ਅਸੀਂ Gurbani ਚੋਂ ਉਸ ਟੌਪਿਕ ਦੇ ਮੁਤਾਬਕ ਇੱਕ ਸ਼ਬਦ ਚੁਣਿਆ ਔਰ ਸ਼ਬਦ ਦੇ ਵਿੱਚੋਂ ਸਿੰਪਟਮਸ ਲੱਭਣੇ ਸ਼ੁਰੂ ਕੀਤੇ ਮੇਰੇ ਨਾਲ ਰਿਲੇਟ ਕਰਕੇ ਕਿ ਸ਼ਬਦ ਇਹ ਦੱਸਦਾ ਹੈ ਜੇ ਤੁਸੀਂ ਸਟ੍ਰੈਸ ਵਿੱਚ ਹੋ, ਤਣਾਅ ਵਿੱਚ ਹੋ, ਚਿੰਤਾਗ੍ਰਸਤ ਹੋ, ਤਾਂ ਸ਼ਬਦ ਇਹ ਦੱਸਦਾ ਹੈ ਕਿ ਤੁਹਾਨੂੰ ਕਿਹੜੇ-ਕਿਹੜੇ ਰੋਗ ਸਤਾ ਰਹੇ ਨੇ।
ਜੀ, ਜੀ, ਬਿਲਕੁਲ। ਅਕਸਰ ਜਦੋਂ Gurbani ਪੜ੍ਹਦੇ ਹਾਂ, ਇੱਕ ਇਹ ਵੀ ਕਿਹਾ ਜਾਂਦਾ ਹੈ Gurbani ਦੇ ਅਰਥ ਕਰਨ ਵਾਲਿਆਂ ਵੱਲੋਂ ਕਿ ਜਨਮ ਤੋਂ ਲੈ ਕੇ ਅਖੀਰਲੇ ਸਵਾਸ ਤੱਕ ਜ਼ਿੰਦਗੀ ਦੇ ਵਿੱਚ ਭਾਵੇਂ ਕੋਈ ਸਰੀਰਕ ਰੋਗ ਹੈ ਤੇ ਭਾਵੇਂ ਕੋਈ ਮਾਨਸਿਕ ਰੋਗ ਹੈ, ਕਿਸੇ ਵੀ ਪੱਖੋਂ ਇਨਸਾਨ ਦੁਖੀ ਹੈ ਤੇ ਉਹਦਾ ਹੱਲ Gurbani ਕਰਦੀ ਹੈ। ਸਾਡੀ ਜ਼ਿੰਦਗੀ ਦੇ ਸਵਾਲ ਖਤਮ ਹੋ ਸਕਦੇ ਨੇ, ਪਰ Gurbani ਦੇ ਜਵਾਬ ਕਦੇ ਖਤਮ ਨਹੀਂ ਹੋਣਗੇ। ਬੜਾ ਸੋਹਣਾ ਤੁਸੀਂ ਨਾਮ ਰੱਖਿਆ ਜੀਵਨ ਜਾਂਚ ਦਾ ਖਜ਼ਾਨਾ, ਜਾਂ ਜਿਹੜੀ ਤੁਸੀਂ ਓ ਆਰ ਜੀ ਸ਼ੁਰੂ ਕੀਤੀ the living treasure, ਕਦੋਂ ਆਰੰਭ ਹੋਈ ਤੇ ਜਦੋਂ ਆਰੰਭ ਕੀਤੀ ਸੀ ਉਦੋਂ ਭਾਵਨਾ ਕੀ ਸੀ?
ਹਾਂਜੀ, ਇਹੀ ਮੈਂ ਗੱਲ ਦੁਬਾਰਾ ਉਸ ਦਾ ਲਿੰਕ ਜੋੜਦਾ ਕਿ ਜਦੋਂ ਸ਼ਬਦ ਚੋਂ ਅਸੀਂ ਆਪਣੇ ਆਪਣੇ ਨਾਲ ਰਿਲੇਟ ਕਰਕੇ ਆਪਣੇ ਅੰਦਰ ਦੇ ਰੋਗਾਂ ਬਾਰੇ ਪਛਾਣ ਕਰ ਸਕਾਂਗੇ, ਤਾਂ ਉਹੀਓ ਸ਼ਬਦ ਸਾਨੂੰ ਉਸ ਰੋਗ ਤੋਂ ਮੁਕਤ ਹੋਣ ਦਾ ਤਰੀਕਾ ਵੀ ਦੱਸਦਾ ਹੈ, ਹੈ ਨਾ?
ਜੀ, ਤਰੀਕਾ ਵੀ ਦੱਸਦਾ। ਬਹੁਤ ਖੂਬ, ਬਿਲਕੁਲ।
ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ।
ਦੇਵ ਹੈ ਫੰਦਾ
ਉਹ ਜਮ ਕੀ ਹੈ? ਮਰਨ ਤੋਂ ਬਾਅਦ ਨਹੀਂ, ਜੀਂਦੇ ਜੀ ਮੈਨੂੰ ਮੇਰੇ ਕਿਹੜੇ ਅਵਗੁਣਾਂ ਦੇ ਕਾਰਨ ਜਮ ਚੰਬੜਿਆ ਹੋਇਆ ਹੈ।
ਜੀ।
ਈਚ ਅਵਗੁਣ ਇਜ਼ ਜਮ, ਹੈ ਨਾ? ਹਰ ਹਰ ਮੇਰਾ ਜਿਹੜਾ ਮੰਦਾ ਖਿਆਲ ਆ, ਉਹ ਮੇਰਾ ਜਮ ਹੀ ਹੈ।
ਵਿਕਾਰ ਵੀ ਜੰਮ ਨੇ,
ਉਹ ਉਹਨੂੰ ਹੀ ਅਸੀਂ ਵਿਕਾਰ ਨੂੰ ਹੀ ਉਹ ਕਹਿੰਦੇ, ਨਾਨਕ ਅਵਗੁਣ ਜੇਤੜੇ ਤੇਤੇ ਗੱਲੀ ਜੰਜੀਰ।
ਬਿਲਕੁਲ
ਇਹ ਮੇਰੇ ਵਾਸਤੇ ਜ਼ੰਜੀਰ ਬਣੇ ਹੋਏ ਨੇ, ਇਹਨਾਂ ਤੋਂ ਮੁਕਤ ਕਿਵੇਂ ਹੋਣਾ?
ਬਿਲਕੁਲ
ਇਸ ਕਰਕੇ ਉਸ ਸ਼ਬਦ ਦੇ ਬਾਰੇ ਬਹੁਤ ਸਮਾਂ ਲਗਾ ਕੇ, ਜਿਹੜੇ ਸਾਡੇ ਗੁਰਦੁਆਰਾ ਪ੍ਰੋਗਰਾਮਸ ਨੇ ਉਹਨਾਂ ਦੇ ਵਿਚਕਾਰ ਉਹਦਾ ਉਤਨਾ ਸਮਾਂ ਨਹੀਂ ਮਿਲਦਾ।
ਜਿੰਨਾ ਸੈਮੀਨਾਰ 'ਚ ਮਿਲ ਜਾਂਦਾ।
ਇਸ ਕਰਕੇ ਸੈਮੀਨਾਰ ਸ਼ੁਰੂ ਕੀਤਾ ਵੀ ਸੰਗਤਾਂ ਆ ਕੇ ਬੈਠਣ ਔਰ ਉਹਦੀ ਡਿਟੇਲ ਵਿਚਾਰ ਕੀਤੀ ਜਾਏ। ਜਿਵੇਂ ਸਾਡਾ ਇੱਕ ਪਹਿਲਾ ਸੈਮੀਨਾਰ ਸੀ, ਅਸੀਂ ਚਾਰ ਲਾਵਾਂ ਨੂੰ ਨੌ ਨੌ ਘੰਟੇ ਲਗਾ ਕੇ ਚਾਰ ਦਿਨਾਂ 'ਚ ਸਮਝਣ ਦਾ ਯਤਨ ਕੀਤਾ।
The living treasure ਵੱਲੋਂ ਪਹਿਲਾ ਸੈਮੀਨਾਰ ਲਾਵਾਂ ਤੇ ਕੀਤਾ ਗਿਆ।
ਹਾਂਜੀ, ਚਾਰ ਘੰਟੇ, ਉਹ ਚਾਰ ਲਾਵਾਂ, ਇੱਕ ਲਾਂਵ ਇੱਕ ਦਿਨ ਨੌ ਘੰਟੇ, ਸੋ ਨੌ ਚੌਕ ਛੱਤੀ, ਛੱਤੀ ਘੰਟਿਆਂ ਵਿੱਚ ਇਸ ਇੱਕ ਇੱਕ ਪੰਕਤੀ ਨੂੰ ਮੇਰੇ ਤੇ ਟੁਕਾ ਕੇ, ਭਾਵੇਂ ਦੁਨੀਆ ਦਾ ਕੋਈ ਵੀ ਮਨੁੱਖ ਉਹ ਵਿਆਹਿਆ ਹੋਇਆ ਕਿ ਨਹੀਂ, ਨੌਜਵਾਨ ਹੈ ਜਾਂ ਇਕੱਲਾ ਹੈ ਜਾਂ ਬਜ਼ੁਰਗ ਹੋ ਚੁੱਕਾ ਹੈ, ਉਹਦਾ ਪਾਰਟਨਰ ਹੈ ਜਾਂ ਨਹੀਂ ਹੈ, ਸਾਰੀ ਉਮਰ ਮੈਂ ਉਹ ਲਾਵਾਂ ਦੇ ਮੁਤਾਬਕ ਪਹਿਲੀ ਲਾਂਵ ਤੋਂ ਚੌਥੀ ਲਾਂਵ ਤੱਕ ਵਾਲਾ ਬੈਰਾਗੀਆ ਬਲਰਾਮ ਜੀ ਵਾਲਾ ਜੀਵਨ ਮੈਂ ਕਿਵੇਂ ਜੀਣਾ ਹੈ, ਮੇਰੇ ਮੇਰੇ ਅੰਦਰੋਂ ਕਿਸ ਤਰ੍ਹਾਂ ਸੰਤੋਖ ਉਪਜੇ ਤਾਂ ਕਿ ਮੈਂ ਨਿਰੰਤਰ ਸੱਚ ਨਾਲ ਵਿਆਹ ਆਪਣਾ ਸਸਟੇਨ ਕਰ ਸਕਾਂ, ਹੈ ਨਾ?
ਕੀ ਬਾਤ, ਕੀ ਬਾਤ, ਬਿਲਕੁਲ। ਅਕਸਰ ਇਹ ਵੀ ਵੇਖਿਆ ਜਾਂਦਾ ਵੀ ਜੀ, ਜਦੋਂ ਅਸੀਂ ਕਿਸੇ ਵਿਦਵਾਨਾਂ ਨੂੰ ਜਾਂ ਕਿਸੇ ਪ੍ਰਚਾਰਕਾਂ ਨੂੰ ਸੁਣਦੇ ਹਾਂ, Gurbani ਦੀ ਇੱਕ ਪੰਕਤੀ ਖੋਲ੍ਹਣ ਵਾਸਤੇ ਉਹ ਦੂਜੇ ਧਰ ਦੂਜੇ ਗ੍ਰੰਥਾਂ ਦਾ ਆਸਰਾ ਲੈਂਦੇ ਨੇ। ਇਸ ਪੰਕਤੀ ਦੇ ਅਨੁਸਾਰ ਉਸ ਗ੍ਰੰਥ ਵਿੱਚ ਕੀ ਲਿਖਿਆ, ਉਸ ਗ੍ਰੰਥ ਵਿੱਚ ਕੀ ਲਿਖਿਆ। ਪਰੰਤੂ ਜਦੋਂ ਤੁਹਾਡੇ ਵੱਲੋਂ ਜਿਸ ਸ਼ਬਦ ਦੇ ਅਰਥ ਕੀਤੇ ਜਾਂਦੇ ਨੇ, ਬੜੀ ਹੈਰਾਨਗੀ ਹੁੰਦੀ ਹੈ। Gurbani ਦੀ ਇੱਕ ਪੰਕਤੀ ਖੋਲ੍ਹਣ ਵਾਸਤੇ ਤੁਸੀਂ Gurbani ਦਾ ਹੀ ਦੂਜੀ ਪੰਕਤੀ ਦਾ ਆਸਰਾ ਲੈਂਦੇ ਹੋ, ਕਿਸੇ ਹੋਰ ਗ੍ਰੰਥਾਂ ਵੱਲ ਤੁਸੀਂ ਜਾਂਦੇ ਨਹੀਂ, ਕਿਸੇ ਹੋਰ ਗ੍ਰੰਥਾਂ ਦੀ ਕੋਈ ਕੋਟੇਸ਼ਨ ਨਹੀਂ ਦਿੰਦੇ। ਕਿੰਨੀ ਡੀਪਲੀ ਸਟੱਡੀ ਕਰਦੇ ਹੋ, ਇੱਥੋਂ ਪਤਾ ਲੱਗ ਜਾਂਦਾ ਹੁੰਦਾ ਹੈ। ਇਹ ਵੀ ਮੈਂ ਪੁੱਛਣਾ ਚਾਹਾਂਗਾ, ਇੱਕ ਸ਼ਬਦ ਵਾਸਤੇ ਜਿਵੇਂ ਤੁਸੀਂ ਆਖਿਆ ਲਾਵਾਂ ਦੀਆਂ ਚਾਰ ਲਾਵਾਂ ਦਾ ਕਰਨ ਵਾਸਤੇ ਸਾਨੂੰ ਛੱਤੀ ਘੰਟੇ ਲੱਗ ਗਏ ਵਿਚਾਰ ਕਰਨ ਵਾਸਤੇ। ਕੋਈ ਟੀਮ ਹੈ ਬਕਾਇਦਾ ਤੁਹਾਡੀ, ਰਿਸਰਚ ਸਕਾਲਰ ਨੇ ਤੁਹਾਡੇ ਕੋਲ, ਜਾਂ ਪਿੱਛੇ ਜਿਹੜਾ ਬੈਠੇ ਹੋਮਵਰਕ ਕਰਦੇ ਵੀ ਸੰਗਤ ਦੇ ਸਾਹਮਣੇ ਸ਼ਬਦ ਰੱਖਣਾ ਹੈ, ਇਹ ਸ਼ਬਦ ਦੇ ਆਹ ਅਰਥ ਸੰਗਤ ਦੇ ਰੂਪ ਵਿੱਚ ਕੀਤੇ ਜਾਣਗੇ? ਕਿੰਨਾ ਕੁ ਸਮਾਂ ਸਟੱਡੀ ਇੱਕ ਸ਼ਬਦ ਨੂੰ ਕਰਦੇ ਹੋ?
ਦੇਖੋ, ਅਸੀਂ ਜਿੰਨਾ ਸਮਾਂ ਲਗਾਈਏ ਘੱਟ ਹੈ, ਪਰ ਵਿਚਾਰ ਸਾਂਝ ਕਰਨ ਤੋਂ ਪਹਿਲਾਂ ਜਿਹੜੇ ਲਿਵਿੰਗ ਟ੍ਰੈਜਰ ਦੇ ਅੰਦਰ ਸ਼ੁਰੂ ਸ਼ੁਰੂ ਤੋਂ ਹੀ ਮੈਂਬਰਸ ਆਣੇ ਸ਼ੁਰੂ ਹੋਏ ਅੱਜ ਤੱਕ, ਮਤਲਬ ਇਹ ਵਨ ਮੈਨ ਸ਼ੋਅ ਨਹੀਂ ਹੈ ਕਿ ਭੁਪਿੰਦਰ ਸਿੰਘ ਨੂੰ ਅਚਾਨਕ ਖਿਆਲ ਆਇਆ ਤਾਂ ਉਹ ਆਪਣੀ ਮਰਜ਼ੀ ਨਾਲ ਬੋਲੀ ਜਾ ਰਿਹਾ।
ਜੀ, ਇੱਕ ਕਾਫਲਾ, ਇੱਕ ਪਰਿਵਾਰ ਹੈ ਪੂਰਾ ਲਿਵਿੰਗ ਟ੍ਰੈਜ਼ਰ।
ਪਰਿਵਾਰ ਹੈ। ਜੇ ਮੈਂ ਅਮਰੀਕਾ ਹਾਂ ਤਾਂ ਮੇਰੇ ਘਰ ਦੇ ਮੈਂਬਰਸ, ਮੇਰੇ ਪੇਰੈਂਟਸ ਤੋਂ ਲੈ ਕੇ ਮੇਰੇ ਪਰਿਵਾਰ ਦੇ ਸਾਰੇ ਮੈਂਬਰਸ ਤੋਂ ਲੈ ਕੇ, ਮੇਰੇ ਭਰਾ ਭਰਜਾਈ ਤੋਂ ਲੈ ਕੇ, ਭੈਣਾਂ ਤੋਂ ਲੈ ਕੇ, ਪਤਨੀ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ, ਉਹਨਾਂ ਸਾਰਿਆਂ ਤੋਂ ਇਲਾਵਾ ਲਿਵਿੰਗ ਟ੍ਰੈਜਰ ਦੇ ਮੈਂਬਰ ਅਮਰੀਕਾ ਵੀ ਨੇ, ਉਹਨਾਂ ਸਾਰਿਆਂ ਨਾਲ ਵੀ ਮੈਂ ਸਾਂਝ ਕਰਦਾ। ਫਿਰ ਜਿਹੜੇ ਜਿਹੜੇ ਲੋਕੀ Gurbani ਪੜ੍ਹਦੇ ਨੇ, ਖੋਜ ਕਰਦੇ ਨੇ, ਉਹਨਾਂ ਨੂੰ ਫੋਨ ਕਰਦੇ ਹਾਂ ਕਿ ਇਹ ਵਾਲਾ ਟੌਪਿਕ, ਇਹ ਵਾਲੀ ਪੰਕਤੀ, ਇਹ ਵਾਲੀ ਟਰਮ ਸਾਨੂੰ ਇਹਦੇ ਚੋਂ ਇਹ ਨਜ਼ਰ ਆ ਰਿਹਾ।
ਜੀ।
ਇਸ ਤੋਂ ਇਲਾਵਾ ਇੰਡੀਆ ਆ ਕੇ ਸਾਡੇ ਲਿਵਿੰਗ ਟ੍ਰੈਜਰ ਦੇ ਜਿੰਨੇ ਸਾਰੇ ਮੈਂਬਰਸ ਨੇ,
ਉਹ ਸਾਰੇ ਇਕੱਠੇ ਬੈਠਦੇ ਨੇ,
ਉਹ ਸਾਰੇ ਬੈਠਦੇ ਹਾਂ। ਉਹ ਉਸੀ ਦੇ ਹਿਸਾਬ ਦੇ ਨਾਲ ਸਾਡੀ ਜੀਵਨ ਜਾਚ ਦਾ ਖਜ਼ਾਨਾ ਵੋਲਿਊਮ ਇੱਕ, ਦੋ, ਤਿੰਨ, ਚਾਰ ਪੁਸਤਕਾਂ ਬਣ ਚੁੱਕੀਆਂ, ਜਿਹਦੇ ਵਿਚਕਾਰ ਅਸੀਂ ਸ਼ਬਦਾਂ ਦੇ ਅਰਥ ਸਾਂਝ ਕਰਦੇ ਹਾਂ।
ਓਕੇ।
ਇਸ ਤਰੀਕੇ ਦੇ ਨਾਲ ਉਹ ਸਾਂਝ ਕਰਕੇ ਟੌਪਿਕ ਡਿਸਕਸ ਕਰਦੇ ਹਾਂ।
ਅਕਸਰ ਵੀ ਇਹ ਵੀ ਵੇਖਿਆ ਜਾਂਦਾ, ਜਦੋਂ ਕਿਸੇ ਸੰਸਥਾ ਦਾ ਨਿਰਮਾਣ ਹੋ ਜਾਂਦਾ ਹੈ, ਸੰਸਥਾ ਦਾ ਪ੍ਰਚਾਰ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਵੇਂ ਤੁਸੀਂ ਆਖਿਆ ਸਾਡੇ ਪਰਿਵਾਰ ਅਮਰੀਕਾ ਵਿੱਚ ਵੀ ਬੈਠੇ ਨੇ, ਵੱਖ-ਵੱਖ ਦੇਸ਼ਾਂ ਦੀ ਤੁਹਾਡੀ ਟੀਮਾਂ ਬੈਠੀਆਂ ਨੇ। ਖਾਸ ਕਰਕੇ ਜੇਕਰ ਇੰਡੀਆ ਦੀ ਗੱਲ ਕੀਤੀ ਜਾਵੇ, ਜਿੱਥੇ ਕਿਹਾ ਜਾਂਦਾ ਹੈ ਕਿ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੀ ਹਰ ਪਾਸੇ ਲੋੜ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿਚਾਰਧਾਰਾ ਦੀ ਗੱਲ ਹਰ ਦੁਨੀਆ ਦੇ ਕੋਨੇ ਤੱਕ ਜਾਣੀ ਚਾਹੀਦੀ ਹੈ। ਇੰਡੀਆ ਦੀ ਜੇਕਰ ਗੱਲ ਕੀਤੀ ਜਾਵੇ, ਇੱਥੇ ਇੱਕ ਨਹੀਂ ਅਨੇਕਾਂ ਜਥੇਬੰਦੀਆਂ ਨੇ, ਅਨੇਕਾਂ ਸੰਸਥਾਵਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦੀਆਂ ਨੇ, ਵਿਚਾਰਧਾਰਾ ਦੀ ਗੱਲ ਕਰਦੀਆਂ ਨੇ। The living treasure ਉਹਨਾਂ ਨਾਲੋਂ ਕਿਵੇਂ ਵੱਖਰਾ?
ਲਿਵਿੰਗ ਟ੍ਰੈਜਰ ਕਿਸੇ ਵੀ ਪੱਖੋਂ ਕਿਸੇ ਨਾਲੋਂ ਕੋਈ ਵੱਖਰਾ ਨਹੀਂ ਹੈ। ਜਿਹੜਾ ਤੁਹਾਡਾ ਪਹਿਲਾ ਸਵਾਲ ਸੀ, ਉਹਦਾ ਮੈਂ ਉੱਤਰ ਨਹੀਂ ਦੇ ਸਕਿਆ ਕਿ ਅਸੀਂ Gurbani ਤੋਂ ਇਲਾਵਾ ਹੋਰ ਕੋਈ ਗ੍ਰੰਥ ਜਾਂ ਬੁੱਕਸ ਨੂੰ ਕੋਟ ਕਿਉਂ ਨਹੀਂ ਕਰਦੇ। ਉਹ ਮੇਰੀ ਕਮਜ਼ੋਰੀ ਹੈ, ਉਹ ਮੇਰੀ ਲੈਕ ਆਫ ਨੌਲੇਜ ਹੈ ਕਿ ਮੈਨੂੰ ਬਾਕੀ ਹੋਰਾਂ ਦੇ ਬਾਰੇ ਸਮਝ ਨਹੀਂ ਹੈ। ਪਰ ਮੈਂ ਇੱਕ ਨਿੱਕੇ ਜਿਹੇ ਬੱਚੇ ਵਾਂਗੂ ਕੋਸ਼ਿਸ਼ ਕਰਦਾ ਵੀ ਕਮ ਸੇ ਕਮ ਮੇਰੇ ਘਰ Gurbani ਹੈ, ਮੈਂ ਪਹਿਲਾਂ ਇਹਨੂੰ ਪੜ੍ਹ ਕੇ ਇਹਦੇ ਚੋਂ ਤਾਂ ਸਮਝਾਂ ਵੀ ਇਹਦੇ 'ਚ ਅੰਨੇ ਦੀ ਕੀ ਡੈਫੀਨੇਸ਼ਨ ਹੈ, ਇਹਦੇ ਵਿੱਚ ਸਿਆਣੇ ਦੀ ਕੀ ਡੈਫੀਨੇਸ਼ਨ ਹੈ, ਇਹਦੇ 'ਚ ਇਆਣੇ ਦੀ ਕੀ ਡੈਫੀਨੇਸ਼ਨ ਹੈ। ਜੇ ਗੁਰੂ ਸਾਹਿਬ ਮੈਨੂੰ ਮੇਰੀ ਬਾਣੀ ਚੋਂ ਹੀ ਮੈਨੂੰ ਦੱਸ ਰਹੇ ਨੇ ਕਿ ਜਿਹੜੇ ਨਿੱਕੀ ਉਮਰ ਦੇ ਬੱਚੇ ਹੁੰਦੇ ਨੇ ਉਹਨਾਂ ਨੂੰ ਇਆਣਾ ਨਹੀਂ ਕਹਿੰਦੇ, ਜਿਹਨੇ ਸਤਿਗੁਰ ਦੀ ਮੱਤ ਨਹੀਂ ਲਈ ਹੈ, ਗੁਰ ਕੀ ਮੱਤ ਤੂੰ ਲੈ ਇਆਣੇ।
ਨਹੀਂ ਕਹਿੰਦੇ।
ਤਾਂ ਮੈਨੂੰ ਸਮਝ ਆਇਆ ਕਿ ਭਾਵੇਂ ਨੱਬੇ ਸਾਲ ਦਾ ਹੋ ਜਾਏ, ਜੇ ਗੁਰੂ ਦੀ ਮੱਤ ਨਹੀਂ ਲਈ ਹੈ ਤੇ ਉਹ ਇਆਣਾ ਹੈ।
ਇਹ ਆਣਾ
ਸੋ ਮੈਨੂੰ ਇਆਣੇ ਦੀ ਗੱਲ Gurbani ਚੋਂ ਸਮਝ ਆਈ।
ਜੀ।
ਪਰ ਜੇ ਬਾਣੀ ਚ ਆ ਜਾਏਗਾ ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੈ ਜਿਸ ਮੀਠਾ ਜੀਓ, ਉਹ ਸਿਆਣਾ। ਜੇ ਕੋਈ ਕਹੇ ਮੇਰੇ ਵਾਲ ਚਿੱਟੇ ਹੋ ਗਏ ਨੇ, ਮੇਰੀ ਉਮਰ ਵੱਡੀ ਹੋ ਗਈ ਹੈ, ਮੈਨੂੰ ਇੰਨੀ ਇੰਨੀ ਦੁਨੀਆ ਦੀ ਨੌਲੇਜ ਹੈ, ਫਲਾਣੀ ਚੀਜ਼ ਮੈਂ ਜਾਣਦਾ, ਫਲਾਣੀ ਜਾਣਦਾ, ਫਲਾਣੀ ਜਾਣਦਾ, ਉਹ ਆਪਣੀ ਨੌਲੇਜ ਦਾ ਪ੍ਰਗਟਾਵਾ ਕਰ ਸਕਦਾ, ਪਰ ਉਹ ਸਿਆਣਾ ਨਹੀਂ ਹੈ ਐਸ ਪਰ Gurbani.
ਕੀ ਬਾਤ ਹੈ,
ਪਰ ਮੈਂ ਤਾਂ ਨਹੀਂ ਕਿਸੇ ਨੂੰ ਕਹਿ ਸਕਦਾ, ਮੈਨੂੰ ਸਮਝ ਆਇਆ ਮੈਂ ਸਿਆਣਾ ਨਹੀਂ ਹਾਂ। ਮੈਨੂੰ ਇੰਜੀਨੀਅਰਿੰਗ ਦੇ ਬਾਰੇ ਪਤਾ ਹੈ, ਸਾਇੰਸ ਬਾਰੇ ਪਤਾ ਹੈ, ਪੋਲਿਟਿਕਸ ਬਾਰੇ ਪਤਾ ਹੈ, ਜੀਓਗ੍ਰਾਫੀ ਬਾਰੇ, ਇਹ ਤਾਂ ਸਾਰਾ ਮੇਰਾ ਪ੍ਰਗਟਾਵਾ ਹੀ ਹੈ। ਪਰ Gurbani ਅਨੁਸਾਰ ਮੈਂ ਸਿਆਣਾ ਨਹੀਂ ਹਾਂ। ਇਹਦਾ ਮਤਲਬ ਇਹ ਹੋਇਆ ਕਿ ਮੈਂ ਹੁਣੇ ਤਾਂ ਮੈਂ ਹੋਰਾਂ ਦੇ ਨਾਲ ਕੰਪੇਅਰ ਕਰਕੇ ਸਮਝ ਹੀ ਨਹੀਂ ਪਾਉਣ ਦਾ ਵਕਤ ਮੈਨੂੰ ਮਿਲ ਰਿਹਾ। ਦਰਅਸਲ ਤੇ ਮੈਂ ਸਮਝ ਰਿਹਾ Gurbani ਜਿਹੜੀ ਮੇਰੇ ਘਰ ਬਚਪਨ ਤੋਂ ਬਜ਼ੁਰਗਾਂ ਨੇ ਪੜ੍ਹਾਈ ਸਮਝਾਈ, ਤਾਂ ਉਹਦੇ ਚੋਂ ਸਮਝਣ ਦਾ ਯਤਨ ਕਰ ਰਿਹਾ।
ਕੀ ਬਾਤ ਹੈ, ਬਹੁਤ
ਸੈਕਿੰਡ, ਮੁਖਤਲਿਫ ਕਿਸੇ ਦੇ ਨਾਲ ਵੀ ਨਹੀਂ ਹੈ। ਸਾਰੇ ਆਪਣੇ ਵੱਲੋਂ Gurbani ਦੀ ਵਿਚਾਰ ਸਾਂਝ ਕਰਦੇ ਨੇ, ਸਭ ਦੀ ਇੰਟੈਂਟ ਇਹੀ ਹੈ, ਸਭ ਦਾ ਭਾਵ ਅੰਦਰੋਂ ਇਹੀ ਹੈ ਬਈ ਕਿਸੇ ਤਰ੍ਹਾਂ ਸੱਚ ਸਾਰਿਆਂ ਤੱਕ ਪਹੁੰਚੇ।
ਜੀ ਪਹੁੰਚੇ।
ਅਸੀਂ ਵੀ ਉਸ ਤਰ੍ਹਾਂ ਹੀ ਕੋਸ਼ਿਸ਼ ਕਰ ਰਹੇ ਹਾਂ।
ਕੀ ਬਾਤ ਹੈ, ਸੱਚਮੁੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਵੇਖਣ ਨੂੰ ਮਿਲਦਾ ਹੈ ਕਿ ਜਦੋਂ Gurbani ਦੇ ਸ਼ਬਦਾਂ ਦੇ ਅਰਥ ਕੀਤੇ ਜਾਂਦੇ ਨੇ, ਬੜੇ ਬਹੁਤ ਘੱਟ ਉਹ ਪਤਵੰਤੇ ਸੱਜਣ ਜਦੋਂ Gurbani ਦੀ ਗੱਲ, Gurbani ਦੇ ਹਰ ਸਵਾਲ ਦਾ ਜਵਾਬ Gurbani ਦੀ ਪੰਕਤੀ ਰਾਹੀਂ ਦੇਣਾ ਚਾਹੁੰਦੇ ਨੇ। ਵੀਰ ਜੀ, ਤੁਸੀਂ ਗੱਲ ਕੀਤੀ ਸੀ ਕਿ ਸਾਡਾ ਪਰਿਵਾਰ ਇੱਕ ਸਾਡਾ ਕਾਫਲਾ ਹੈ, the living treasure. ਜਦੋਂ ਇੱਕ ਕਾਫਲਾ ਬਣ ਜਾਂਦਾ ਹੈ, ਇੱਕ ਪਰਿਵਾਰ ਬਣ ਜਾਂਦਾ ਤਾਂ ਉਸ ਪਰਿਵਾਰ ਨੂੰ ਚਲਾਉਣ ਵਾਸਤੇ, ਉਸ ਪਰਿਵਾਰ ਵਿੱਚ ਵਾਧਾ ਕਰਨ ਵਾਸਤੇ, ਹਾਲਾਂਕਿ ਉਹ ਸਾਰੇ ਸਿੱਖ ਗੁਰੂ ਨਾਨਕ ਦੇ ਘਰ ਦੇ ਜਿੰਨੇ ਵੀ ਗੁਰੂ ਨਾਨਕ ਨੂੰ ਮੰਨਣ ਵਾਲੇ ਨੇ, ਭਾਵੇਂ ਦੁਨੀਆ 'ਚ ਬੈਠੇ ਕਿਸੇ ਵੀ ਕੋਨੇ 'ਚ ਬੈਠੇ ਨੇ, ਤੁਹਾਡੇ ਪਰਿਵਾਰ ਦਾ ਹਿੱਸਾ ਨੇ। ਜਦੋਂ ਇੱਕ ਸੰਸਥਾ ਦਾ ਨਿਰਮਾਣ ਕਰ ਲਿਆ ਜਾਂਦਾ, ਉਸ ਸੰਸਥਾ ਨੂੰ ਚਲਾਉਣ ਵਾਸਤੇ ਇੱਕ ਬੜੀ ਵੱਡੀ ਫੰਡਿੰਗ ਚਾਹੀਦੀ ਹੈ ਪਿੱਛੇ, ਤਾਂ ਜੋ ਸੰਸਥਾ ਦੇ ਕਾਰਜ ਅੱਗੇ ਕੀਤੇ ਜਾ ਸਕਣ। ਤੁਹਾਡੇ ਵੱਲੋਂ ਕੇਵਲ ਸ਼ਬਦ ਵਿਚਾਰ ਦੀ ਗੱਲ ਨਹੀਂ ਕੀਤੀ ਜਾਂਦੀ, ਤੁਹਾਡੇ ਵੱਲੋਂ ਸੈਮੀਨਾਰ ਵੀ ਕੀਤੇ ਜਾਂਦੇ ਨੇ, ਤੁਹਾਡੇ ਵੱਲੋਂ ਬਲੱਡ ਕੈਂਪ ਵੀ ਕੀਤੇ ਜਾਂਦੇ ਨੇ, ਲਗਾਏ ਜਾਂਦੇ ਨੇ, ਤੁਹਾਡੇ ਵੱਲੋਂ ਬਕਾਇਦਾ ਲਿਟਰੇਚਰ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ ਛਾਪ ਕੇ the living treasure ਵੱਲੋਂ। ਇੰਨਾ ਹੀ ਤੁਹਾਡੇ ਵੱਲੋਂ ਲੋੜਵੰਦਾਂ ਦੀ ਮਦਦ ਵੀ ਕੀਤੀ ਜਾਂਦੀ ਹੈ। ਇਹ ਸਾਰੇ ਕਾਰਜਾਂ ਵਾਸਤੇ ਫੰਡਿੰਗ ਦਾ ਕੀ ਸਿਸਟਮ ਹੈ?
ਜਿਸ ਤਰ੍ਹਾਂ ਕੱਲ੍ਹ ਸਾਡੀ ਪੁਸਤਕ ਲਾਂਚ ਹੋਈ ਹੈ, ਇਸ ਤਰੀਕੇ ਨਾਲ ਸਾਡੀ ਪੁਸਤਕ ਬਣਦੀ ਹੈ। ਹੁਣ ਪੁਸਤਕ ਜਦੋਂ ਬਣਨੀ ਹੈ, ਉਸ ਤੋਂ ਪਹਿਲਾਂ ਕੋਈ ਫੰਡ ਨਹੀਂ ਹੈ।
ਕੇਵਲ ਤੁਹਾਡੇ ਪਰਿਵਾਰ ਦੇ ਜੀਆਂ ਦਾ ਦਸਵੰਧ ਹੀ ਸਾਰਾ ਇਕੱਠਾ ਹੁੰਦਾ?
ਸਾਰੇ ਆਪੇ ਹੀ ਜਿਸ ਤਰ੍ਹਾਂ ਮੌਕਾ ਆਉਂਦਾ, ਸਾਰੇ ਇਕੱਠੇ ਕਰਦੇ ਨੇ, ਕਰ ਲੈਂਦੇ। ਅਸੀਂ ਇਸ ਤਰ੍ਹਾਂ ਨਹੀਂ ਕੀਤਾ ਹੋਇਆ ਕਿ ਬਈ ਆਓ ਹੁਣ ਡੋਰ ਟੂ ਡੋਰ ਚੱਲੀਏ ਤੇ ਲੋਕਾਂ ਕੋਲੋਂ ਫੰਡ ਇਕੱਠੇ ਕਰੀਏ ਕਿ ਬਈ ਅਸੀਂ ਉਹਨੇ ਪ੍ਰੋਜੈਕਟ ਕਰਨਾ ਹੈ। ਲੋਕੀ ਆਪੇ ਉਸ ਨੂੰ ਸਮਝਦੇ ਨੇ ਇਹ ਇਨਸਾਨੀਅਤ ਦਾ ਕੰਮ ਹੈ ਤੇ ਆਓ ਰਲ ਕੇ ਕਰੀਏ।
ਕੀ ਬਾਤ ਹੈ। ਗੁਰੂ ਕੀ ਪਿਆਰੀ,
ਸੋ ਕੋਈ ਕੋਈ ਫੰਡਿੰਗ ਦਾ ਤਰੀਕਾ ਨਹੀਂ ਹੈ ਸਾਡੇ।
ਬਿਲਕੁਲ ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ, ਇੱਥੇ ਮੈਂ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹਾਂਗਾ। ਜਦੋਂ ਇਹੋ ਜਿਹੇ ਕਾਰਜਾਂ ਵੱਲ ਵੇਖਦੇ ਹਾਂ, ਇਹਨਾਂ ਸੰਸਥਾਵਾਂ ਦੇ ਕਾਰਜਾਂ ਵੱਲ ਨਿਗਾਹ ਮਾਰਦੇ ਹਾਂ ਤੇ ਸਾਡਾ ਸਿਰ ਝੁਕ ਜਾਂਦਾ ਹੈ। ਮੈਨੂੰ ਤੇ Gurbani ਤੋਂ ਬੜੀ ਪਿਆਰੀ ਪੰਕਤੀ ਚੇਤੇ ਆਉਂਦੀ ਹੈ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਅੱਜ ਇੱਕ ਨਹੀਂ ਅਨੇਕਾਂ ਗੁਰੂ ਕੇ ਪਿਆਰੇ ਨੇ ਜਿਹੜੇ ਦਸਵੰਧ ਰਾਹੀਂ ਦੂਜਿਆਂ ਦੀ ਮਦਦ ਕਰਦੇ ਨੇ, ਦੂਜਿਆਂ ਦਾ ਭਲਾ ਕਰਦੇ ਨੇ। ਕੁਝ ਇਹੋ ਜਿਹੇ ਵੀ ਨੇ ਜਿਹੜੇ ਚਾਹੁੰਦੇ ਨੇ ਸਾਡੇ ਕੋਲੋਂ ਦਸਵੰਧ ਉਸ ਥਾਂ ਤੇ ਲਾਇਆ ਜਾਵੇ ਜਿੱਥੇ ਸੱਚਮੁੱਚ ਦਸਵੰਧ ਦੀ ਲੋੜ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਥੋੜ੍ਹਾ ਜਿਹਾ the living treasure ਜੀਵਨ ਜਾਂਚ ਦੀ ਜਿਹੜੀ ਸੰਸਥਾ ਇੰਨਾ ਵੱਡਮੁੱਲਾ ਕਾਰਜ ਕਰ ਰਹੀ ਹੈ, ਅਸੀਂ ਵੈਬਸਾਈਟ ਤੇ ਜਾਈਏ, ਫੇਸਬੁੱਕ ਤੇ ਜਾਈਏ, ਇਹਨਾਂ ਦੇ ਸਮੁੱਚੇ ਕਾਰਜ ਵੱਲ ਵੇਖੀਏ। ਸੱਚਮੁੱਚ ਇਹ ਕਾਰਜ ਇੱਕ ਪਰਿਵਾਰ ਦਾ ਨਹੀਂ, ਇਹ ਕਾਰਜ ਸਮੁੱਚੇ ਪੰਥ ਦਾ ਹੈ। ਅਸੀਂ ਸਾਥ ਦਈਏ, ਨਾਲ ਬਣਾਈਏ ਕਾਫਲਾ, ਪਰਿਵਾਰ ਨਾਲ ਜੁੜੀਏ ਤਾਂ ਜੋ ਗੁਰਸ਼ਬਦ ਦੀ ਗੱਲ, ਗੁਰਸ਼ਬਦ ਵਿਚਾਰ ਦੀ ਗੱਲ ਦੁਨੀਆ ਵਿੱਚ ਹੋਰ ਫੈਲਾਅ ਹੋ ਸਕੇ। ਵੀਰ ਜੀ, ਮੈਂ ਫਿਰ ਤੁਹਾਡੇ ਪਰਿਵਾਰ ਵੱਲ ਆਵਾਂਗਾ, the living treasure ਵੱਲ। ਅਕਸਰ ਇਹ ਵੀ ਵੇਖਿਆ ਜਾਂਦਾ ਹੈ ਕਿ ਇਸ ਪਰਿਵਾਰ ਦੇ ਵਿੱਚ ਕੋਈ ਪ੍ਰੋਫੈਸ਼ਨਲ ਕਥਾਵਾਚਕ ਨਹੀਂ ਹੈ। ਹਰ ਕੋਈ ਬਿਜ਼ਨਸਮੈਨ ਹੈ, ਕੋਈ ਸਟੂਡੈਂਟ ਹੈ, ਕੋਈ ਸਰਵਿਸਮੈਨ ਹੈ। ਜੀ ਜਾਨ ਨਾਲ ਮਿਹਨਤ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਕਦੇ ਇੰਜ ਚਿੱਤ ਨਹੀਂ ਕੀਤਾ ਕਿ ਜਿਹੜੇ ਸਾਡੇ ਪਰਿਵਾਰ ਨਾਲ ਜੁੜੇ ਨੇ ਜਾਂ ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ, ਉਹਨਾਂ ਦੀ ਇੱਕ ਸੋਚ ਹੈ ਕਿ ਇਹ ਸੰਸਥਾ ਇੱਥੇ ਤੇ ਜਾਣੀ ਚਾਹੀਦੀ ਹੈ, ਇੱਥੇ ਤੇ ਕਾਰਜ ਕਰਨੇ ਚਾਹੀਦੇ ਨੇ। ਹਾਲਾਂਕਿ ਹਰ ਦੇਸ਼ ਵਿੱਚ, ਹਰ ਵਿਦੇਸ਼ ਤੁਹਾਡੇ ਨਾਲ ਸਿੱਖ ਬੈਠੇ ਨੇ, ਤੁਹਾਡੇ ਪਰਿਵਾਰ ਦੇ ਜੀ ਬੈਠੇ ਨੇ। ਜਦੋਂ ਸ਼ੁਰੂ ਕੀਤੀ ਸੀ the living treasure ਜਾਂ ਜੀਵਨ ਜਾਂਚ ਦਾ ਖਜ਼ਾਨਾ ਸ਼ੁਰੂ ਕੀਤਾ ਸੀ, ਪਹਿਲਾ ਸੈਮੀਨਾਰ ਸੀ, ਤੇ ਅੱਜ ਕਿੰਨੇ ਸੈਮੀਨਾਰ ਤੁਸੀਂ ਕਰ ਚੁੱਕੇ ਹੋ, ਕਿੰਨੇ ਸਮਾਗਮ ਕਰ ਚੁੱਕੇ ਹੋ, ਕਿੱਥੇ ਖੜਿਆ ਵੇਖਦੇ ਹੋ ਆਪਣੇ ਪਰਿਵਾਰ ਨੂੰ?
ਦੇਖੋ, ਜੋ ਤਰੀਕੇ ਦੇ ਨਾਲ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਉਹ ਉਹਦੇ ਵਿੱਚ ਸਾਨੂੰ ਡੇ ਬਾਈ ਡੇ ਤਰੱਕੀ ਮਿਲੀ ਹੈ, chardikala ਮਿਲੀ ਹੈ, ਕਿਉਂਕਿ ਸੰਗਤਾਂ ਨੇ ਉਸ ਨੂੰ ਪਸੰਦ ਕੀਤਾ।
ਬਿਲਕੁਲ।
ਔਰ ਕਰਨ ਵੇਲੇ ਕੋਈ ਸ਼ਰਤ ਨਹੀਂ ਰੱਖੀ ਗਈ ਕਿ ਲਿਵਿੰਗ ਟ੍ਰੈਜਰ ਇਤਨੇ ਪੈਸੇ ਤੁਹਾਨੂੰ ਚਾਰਜ ਕਰੇਗਾ। ਬੁਲਾਰਾ ਕੋਈ ਵੀ ਚਾਰਜ ਨਹੀਂ ਕਰਦਾ,
ਜੀ,
ਹੈ ਨਾ? ਸੋ ਉਹਦੇ ਵਾਸਤੇ ਜਿਸ ਤਰੀਕੇ ਨਾਲ ਸ਼ੁਰੂ ਕੀਤਾ ਗਿਆ, ਉਸ ਤਰੀਕੇ ਦੇ ਨਾਲ ਤੇ ਅਸੀਂ ਅੱਗੇ ਹੀ ਵੱਧਦੇ ਗਏ ਹਾਂ। ਤੁਸੀਂ ਕਹਿ ਰਹੇ ਹੋ ਨਾ ਅੱਜ ਕਿੱਥੇ ਖੜਾ ਹੈ, ਤਾਂ ਅੱਜ ਅਸੀਂ ਪਹਿਲੇ ਨਾਲੋਂ ਬਿਹਤਰ ਪੋਜੀਸ਼ਨ ਤੇ ਹਾਂ ਕਿ ਬਈ ਪਹਿਲਾਂ ਵੀ ਸ਼ਰਤ ਨਹੀਂ ਰੱਖੀ ਸੀ, ਹੁਣ ਵੀ ਨਹੀਂ ਰੱਖੀ ਹੈ। ਜੇ ਕਿਧਰੇ ਪ੍ਰੋਗਰਾਮ ਹੁੰਦਾ ਹੈ, ਗੁਰਦੁਆਰੇ ਵਾਲੇ ਆਪ ਹੀ ਲਿਵਿੰਗ ਟ੍ਰੈਜਰ ਨੂੰ ਪੁੱਛਦੇ ਨੇ ਕਿ ਲਿਵਿੰਗ ਟ੍ਰੈਜਰ ਦੇ ਵਿੱਚ ਜਦੋਂ ਬੁਲਾਰਾ ਆ ਕੇ ਬੋਲਦਾ ਹੈ, ਕਿਤਨੇ ਸਾਰੇ ਬੁਲਾਰੇ ਨੇ all over the world Living Treasure ਦੇ, ਤਾਂ ਕੋਈ ਵੀ ਮਾਇਆ ਚਾਰਜ ਨਹੀਂ ਕਰਦਾ।
ਕਿੰਨੇ, ਬਿਲਕੁਲ
ਤਾਂ ਉਹ ਪੁੱਛਦੇ ਨੇ ਕਿ ਤੁਹਾਡੇ ਫਿਰ ਸਿਸਟਮ ਚੱਲਦੇ ਨੇ, ਟੀ ਵੀ ਤੇ ਪ੍ਰੋਗਰਾਮ ਦਿੰਦੇ ਹੋ, ਟੀ ਵੀ ਦੇ ਖਰਚੇ ਆਉਂਦੇ ਨੇ, ਔਰ ਤੁਸੀਂ ਕਿਤਨੀ ਚੈਰਿਟੀਜ਼ ਕਰਦੇ ਹੋ, ਤੁਹਾਡੇ ਲਿਵਿੰਗ ਟ੍ਰੈਜਰ ਆਫਿਸ ਦੇ ਕਿਤਨੇ ਖਰਚੇ ਨੇ, ਐਡੀਟਿੰਗ ਤੋਂ ਲੈ ਕੇ ਆਫਿਸ ਦੇ ਅੰਦਰ ਕੰਪਿਊਟਰ ਤੋਂ ਲੈ ਕੇ।
ਜੀ,
ਤਾਂ ਉਹ ਸੰਗਤਾਂ ਆਪੇ ਹੀ ਕੰਟਰੀਬਿਊਟ ਕਰਦੀਆਂ ਰਹਿੰਦੀਆਂ ਤੇ ਉਹ ਚੱਲਦਾ ਰਹਿੰਦਾ।
ਕਿਆ ਬਾਤ।
ਗੁਰਦੁਆਰੇ ਵਾਲੇ ਪੁੱਛਦੇ ਨੇ ਕਿਤਨਾ ਤੁਹਾਨੂੰ ਦਈਏ, ਉਹ ਆਪੇ ਉਹਨਾਂ ਨੂੰ ਲਿਵਿੰਗ ਟ੍ਰੈਜਰ ਆਫਿਸ ਵਾਲੇ ਕਹਿੰਦੇ ਅਸੀਂ ਤੁਹਾਡਾ ਡੇਟ ਔਰ ਪ੍ਰੋਗਰਾਮ ਬੁੱਕ ਕਰ ਲਿਆ, ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜਾਣਦੇ ਹੀ ਹੋ ਕਿ ਲਿਵਿੰਗ ਟ੍ਰੈਜਰ ਕੀ ਕਰ ਰਹੇ ਹੋ। ਆਪੇ ਕੰਟਰੀਬਿਊਟ ਕਰਦੇ ਨੇ ਬਸ।
ਅਕਸਰ ਇਹ ਵੇਖਿਆ ਜਾਂਦਾ ਕਿ ਜਦੋਂ ਕੋਈ ਸੰਸਥਾ ਕਾਰਜ ਕਰਦੀ ਹੈ ਤੇ ਉਹਨੂੰ ਕਾਲ ਆਉਂਦੀ ਹੈ ਸਿੱਖ ਪੰਥ ਦੀ ਸੁਪਰੀਮ ਸੰਸਥਾ ਦੀ, ਤੁਸੀਂ ਸੋਹਣਾ ਕਾਰਜ ਕਰ ਰਹੇ ਹੋ, ਵਡਮੁੱਲਾ ਕਾਰਜ ਕਰ ਰਹੇ ਹੋ, ਸ਼ਬਦ ਵਿਚਾਰ ਦੀ ਗੱਲ ਕਰ ਰਹੇ ਹੋ, ਸਾਡੇ ਕਿਸੇ ਤਰ੍ਹਾਂ ਦੀ ਮਦਦ ਹੋਵੇ ਤੇ ਤੁਹਾਨੂੰ ਸਾਨੂੰ ਦੱਸੋ। ਕੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਹੋਇਆ ਕਿਸੇ ਸੰਸਥਾ ਨੇ, ਕਿਸੇ ਨੁਮਾਇੰਦੇ ਨੇ ਤੁਹਾਨੂੰ ਕਾਲ ਕੀਤੀ, ਤੁਸੀਂ ਸ਼ਬਦ ਵਿਚਾਰ ਦੀ ਗੱਲ ਦੁਨੀਆ ਦੇ ਹਰ ਕੋਨੇ 'ਚ ਕਰ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ?
ਨਹੀਂ, ਸੰਗਤਾਂ ਆਪੇ ਹੀ ਸਾਂਝ ਕਰ ਲੈਂਦੀਆਂ ਨੇ। ਸਾਨੂੰ ਇਸ ਤਰੀਕੇ ਦਾ ਕੋਈ ਕਾਲ ਕਰਕੇ ਕੋਈ ਐਸਾ ਕੋਈ ਖਾਸ ਇੰਡਸਟਰੀਲਿਸਟ ਹੋਵੇ ਜਾਂ ਕੋਈ ਖਾਸ ਇਨਵੈਸਟਰ ਹੋਵੇ ਜਿਹੜਾ ਆਪਣੇ ਵੱਲੋਂ ਸੱਚ ਵਾਸਤੇ ਇਸ ਤਰ੍ਹਾਂ ਲਗਾ ਦੇ, ਇਸ ਤਰੀਕੇ ਦੇ ਨਾਲ ਕੋਈ ਵੀ ਨਹੀਂ ਆਈ ਕਾਲ। ਪਰ ਸਾਰਾ ਖਰਚਾ ਜੇ ਚੱਲ ਰਿਹਾ ਤਾਂ ਬਗੈਰ ਕਾਲ ਤੋਂ ਹੀ ਆਪੇ ਹੀ ਸਹਿਜ ਸੁਭਾਅ ਕਰੀ ਜਾਂਦੇ ਨੇ।
ਅਕਸਰ ਇਹ ਵੇਖਿਆ, ਕਿਆ ਬਾਤ ਹੈ, ਸੱਚਮੁੱਚ ਗੁਰੂ ਸਾਹਿਬ ਕਿਰਪਾ ਕਰਨ, ਇਹ ਕਾਰਜ ਇਸੇ ਤਰ੍ਹਾਂ ਨਿਰੰਤਰ ਚੱਲਦੇ ਰਹਿਣ। ਅਕਸਰ ਵਿੱਚ ਇਹ ਵੀ ਵੇਖਿਆ ਜਾਂਦਾ ਹੈ ਕਿ ਤੁਹਾਡੇ ਵੱਲੋਂ ਜਿਹੜੇ ਸੈਮੀਨਾਰ ਕੀਤੇ ਜਾਂਦੇ ਨੇ, ਥੋੜ੍ਹਾ ਜਿਹਾ ਗੁਰਦੁਆਰਾ ਸ਼੍ਰੇਣੀ ਤੋਂ ਥੋੜ੍ਹਾ ਜਿਹਾ ਗੁਰਦੁਆਰੇ ਮੈਨੇਜਮੈਂਟ ਸਿਸਟਮ ਤੋਂ ਹਟ ਕੇ ਨੇ। ਤੁਸੀਂ ਗਲਵੱਕੜੀ ਪਾਉਣ ਦੀ ਗੱਲ ਕਰਦੇ ਹੋ, ਆਪ ਸਟੇਜ 'ਤੇ ਬੈਠ ਕੇ ਲੈਕਚਰ ਕੀਤਾ ਤੇ ਨਾਲ ਹੀ ਸਵਾਲ ਜਵਾਬ ਦਾ ਡਿਸਕਸ਼ਨ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਜਦੋਂ ਪ੍ਰਚਾਰਕ ਸਟੇਜ 'ਤੇ ਬੈਠਦਾ ਕੇਵਲ ਆਪਣੀ ਸੁਣਾ ਕੇ ਜਾਂਦਾ ਹੈ, ਆਪਣੀ ਗੱਲ ਕਰਕੇ ਜਾਂਦਾ ਹੈ, ਸੰਗਤਾਂ ਦੇ ਇੱਕ ਨਹੀਂ ਅਨੇਕਾਂ ਸਵਾਲ ਨੂੰ ਨਹੀਂ ਪੁੱਛ ਸਕਦੇ ਹੈਗੇ। ਇਹ ਜ਼ਿਹਨ 'ਚ ਕਿਵੇਂ ਆਇਆ ਕਿ ਸੰਗਤਾਂ ਨੂੰ ਅਸੀਂ ਸਿੱਧ ਗੋਸ਼ਟ ਵਾਲਾ ਫਾਰਮੂਲਾ ਦੇਣਾ, ਗਲਵੱਕੜੀ ਵਾਲਾ ਫਾਰਮੂਲਾ ਦੇਣਾ?
ਤੁਸੀਂ ਸਿੱਧ ਗੋਸ਼ਟ ਉਹਦੇ ਤੇ ਕੋਟ ਨਾ ਕਰੋ। ਅਸੀਂ ਤੇ ਆਪਣੇ ਵੱਲੋਂ ਸਿਰਫ ਇਹ ਸੋਚਿਆ ਹੈ ਕਿ ਜਦੋਂ ਅਸੀਂ ਬੋਲਦੇ ਹਾਂ ਤੇ ਖਾਸ ਤੌਰ ਤੇ ਮੈਂ ਆਪਣੀ ਜਗ੍ਹਾ ਸਮਝਦਾ ਕਿ ਬਈ ਮੈਂ ਜ਼ਿਆਦਾ ਪੜ੍ਹਿਆ ਲਿਖਿਆ, ਸਿਆਣਾ, ਸੂਝਵਾਨ ਬੁਲਾਰਾ ਨਹੀਂ ਹਾਂ। ਇਸ ਕਰਕੇ ਮੇਰੇ ਕੋਲ ਬਹੁਤ ਹਾਈ ਫਾਈ ਰਿਚ ਵੋਕੈਬਲਰੀ ਨਹੀਂ ਹੈ। ਇੰਗਲਿਸ਼ ਵੀ ਮੈਨੂੰ ਢੰਗ ਢੰਗ ਦੀ ਨਹੀਂ ਆਉਂਦੀ, ਹਿੰਦੀ ਵੀ ਢੰਗ ਦੀ ਨਹੀਂ ਆਉਂਦੀ, ਪੰਜਾਬੀ ਵੀ ਢੰਗ ਦੀ ਨਹੀਂ ਆਉਂਦੀ। ਤਾਂ ਆਪਣੇ ਵੱਲੋਂ ਸਾਦਾ ਲੈਂਗੁਏਜ ਵਿੱਚ ਬੋਲਣ ਦਾ ਯਤਨ ਕਰਦੇ ਹਾਂ, ਪਰ ਇਹ ਮਹਿਸੂਸ ਕਰਦੇ ਹਾਂ ਕਿ ਮੈਂ ਬੋਲਣ ਵਿੱਚ ਪਰਫੈਕਟ ਨਹੀਂ ਹਾਂ ਤਾਂ ਸੁਣਨ ਵਾਲੇ ਨੂੰ ਕਿਧਰੇ ਕੋਈ ਗਲਤਫਹਿਮੀ ਵੀ ਹੋ ਸਕਦੀ ਹੈ, ਸੁਣਨ ਵਾਲੇ ਦੇ ਅੰਦਰ ਕੋਈ ਕਨਫਿਊਜ਼ਨ ਵੀ ਪੈਦਾ ਹੋ ਸਕਦਾ ਹੈ। ਤਾਂ ਸਾਧ ਸੰਗਤ ਜੀ, ਇਹ ਵਨ ਵੇ ਟ੍ਰੈਫਿਕ ਨਹੀਂ ਹੈ।
ਕਿਆ
ਤੁਸੀਂ ਹੁਣੇ ਤਾਜ਼ਾ ਤਾਜ਼ਾ ਗੱਲ ਪੇਸ਼ ਹੋਈ ਹੈ ਤੇ ਤੁਸੀਂ ਇਸ ਟੌਪਿਕ ਦੇ ਰਿਲੇਟਡ ਆਪਣਾ ਸਵਾਲ ਰੱਖ ਸਕਦੇ ਹੋ। ਜੇ ਅਸੀਂ ਕੋਸ਼ਿਸ਼ ਕਰਾਂਗੇ ਆਨਸਰ ਤੁਹਾਨੂੰ ਕਨਵਿੰਸਿੰਗ ਲੱਗੇ ਤਾਂ ਲੈ ਲੈਣਾ, ਨਾ ਲੱਗੇ ਤਾਂ ਸਾਨੂੰ ਮਾਫ ਹੀ ਕਰ ਦੇਣਾ, ਕਿਉਂਕਿ ਅਸੀਂ ਫਾਈਨਲ ਤੇ ਇਹ ਕਲੇਮ ਕਰਨ ਆਏ ਨਹੀਂ।
ਨਹੀਂ ਕਹਿ ਰਹੇ ਵੀ ਇਹ ਜੋ ਮੈਂ ਕਹਿ ਰਿਹਾ ਸੱਚ ਹੈ।
ਹਾਂ, ਇਹ ਨਹੀਂ ਕਹਿ ਸਕਦੇ।
ਵੀਰ ਜੀ, ਅਕਸਰ ਇਹ ਵੀ ਵੇਖਿਆ ਜਾਂਦਾ ਕਿ ਜਦੋਂ ਤੁਹਾਡੇ ਵੱਲ ਸੈਮੀਨਾਰ ਕੀਤੇ ਜਾਂਦੇ ਨੇ ਲਿਵਿੰਗ ਟ੍ਰੈਜ਼ਰ ਵੱਲੋਂ, ਖਾਸ ਕਰਕੇ ਕਾਲਜਾਂ ਦੇ ਸਟੂਡੈਂਟ, ਭਾਵੇਂ ਕਿਸੇ ਵੀ ਰਿਲੀਜਨ ਦੇ ਹੋ, ਕਿਸੇ ਵੀ ਕਮਿਊਨਿਟੀ ਦੇ ਹੋਣ, ਤੁਹਾਨੂੰ ਆ ਕੇ ਇੱਕ ਨਹੀਂ ਅਨੇਕਾਂ ਸਵਾਲ ਕਰਦੇ ਨੇ। ਉਹ ਸਵਾਲ ਸਾਰੇ ਲਾਈਫ ਨਾਲ ਸੰਬੰਧਿਤ ਹੁੰਦੇ ਨੇ। ਤੁਸੀਂ ਹਮੇਸ਼ਾ ਜਵਾਬ Gurbani ਦੇ ਵਿੱਚੋਂ ਦਿੰਦੇ ਹੋ, ਹਮੇਸ਼ਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਇਲਾਹੀ ਸੰਦੇਸ਼ ਵਿੱਚੋਂ ਦਿੰਦੇ ਹੋ। ਅਦਰ ਰਿਲੀਜਨ ਵਾਲਿਆਂ ਨੇ ਸਵਾਲ ਨਹੀਂ ਕੀਤਾ ਤੁਹਾਨੂੰ ਕਿ ਸੱਚਮੁੱਚ ਇਹ ਤਾਂ ਕੇਵਲ ਪੜ੍ਹਨ ਤੱਕ ਸੀਮਤ ਨਹੀਂ, ਇਹ ਤਾਂ ਜੀਵਨ ਜਾਂਚ ਦਾ ਖਜ਼ਾਨਾ ਹੈ। ਜੇਕਰ ਇਹਨੂੰ ਅਪਣਾਇਆ ਹੁੰਦਾ ਸ਼ਾਇਦ ਸਾਡੀ ਲਾਈਫ ਕੁਝ ਹੋਰ ਹੁੰਦੀ।
ਹੂੰ ਇਹਦੇ ਸਵਾਲ ਕੀ ਹੋਇਆ?
ਅਕਸਰ ਦੂਸਰੇ ਰਿਲੀਜਨ ਵਾਲੇ, ਦੂਸਰੇ ਕਮਿਊਨਿਟੀ ਵਾਲੇ ਸਵਾਲ ਕਰਦੇ ਨੇ, ਤੁਸੀਂ ਹਰ ਗੱਲ ਦਾ ਜਵਾਬ ਸਾਨੂੰ Gurbani ਦੇ ਵਿੱਚੋਂ ਦਿੰਦੇ ਹੋ, ਕੀ ਸਾਡੇ ਰਿਲੀਜਨ ਵੀ ਇਸ ਤਰ੍ਹਾਂ ਦਾ ਕੋਈ ਜਵਾਬ ਨਹੀਂ? ਕਿ ਸਾਡੇ ਰਿਲੀਜਨ, ਕੀ ਸਾਡੇ ਸੋਰਸਿਸ ਸਾਨੂੰ ਜੀਵਨ ਜਾਂਚ ਬਾਰੇ ਗੱਲ ਨਹੀਂ ਕਰਦੇ?
ਨਹੀਂ, ਬਲਕਿ ਉਹ ਇਹ ਸਾਂਝ ਕਰਕੇ ਜਾਂਦੇ ਨੇ ਕਿ ਹਮਾਰੇ ਧਰਮ ਮੇਂ ਵੀ ਐਸੇ ਪੜ੍ਹਾਇਆ ਗਿਆ। ਮੈਂ ਕਿਹਾ ਵੈਰੀ ਗੁੱਡ, ਸ਼ੁਕਰ ਹੈ।
ਕਿਆ ਬਾਤ ਹੈ,
ਇਹੀ ਤੇ Gurbani ਸਤਿਗੁਰ ਸਿਖਾਉਂਦੀ ਹੈ। ਸਤਿਗੁਰ ਮੀਨਸ universal truth, ਜਿਹੜੀ ਸਾਰਿਆਂ ਤੇ ਅਪਲਾਈ ਹੋ ਸਕੇ, ਔਰ ਉਹ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਮੈਸੇਜ ਸੇਮ ਫॉर ਆਲ ਹੈ ਨਾ।
ਬਿਲਕੁਲ
ਇਹ ਤੇ ਹੈ ਨਹੀਂ ਕਿਸੇ ਖਾਸ ਮਨੁੱਖ ਵਾਸਤੇ, ਕਿਸੇ ਖਾਸ ਬਖਸ਼ਿਸ਼ ਵਾਲੇ ਤੇ, ਕੋਈ ਕਿਸੇ ਖਾਸ ਡੇਰੇ ਵਾਲੇ ਤੇ ਹੀ ਬਖਸ਼ਿਸ਼ ਹੋਣੀ ਹੈ। ਸਾਰਿਆਂ ਤੇ ਐਪਲੀਕੇਬਲ ਹੈ। ਹਰ ਕੋਈ ਸੁਣ ਕੇ ਆਪਣੇ ਤੇ ਉਹਦੇ ਢੁਕਾ ਕੇ ਅਪਲਾਈ ਕਰ ਸਕਦਾ।
ਮੰਨ ਕੇ।
ਬਲਕਿ ਦੂਜੇ ਵਾਲੇ ਇਸ ਨੂੰ ਐਪਰੀਸ਼ੀਏਟ ਕਰਦੇ ਨੇ। ਪਰ ਮੈਨੂੰ ਇਹ ਥੋੜ੍ਹਾ ਜਿਹਾ ਆਪਣੇ ਆਪ ਵਿੱਚ ਮਹਿਸੂਸ ਹੋ ਰਿਹਾ ਕਿ ਮੈਂ ਇਹ ਦੂਜੇ ਵਾਲੇ ਵੀ ਕਿਉਂ ਕਹਿ ਰਿਹਾ। ਮੈਨੂੰ ਇਹ ਲੱਗਦਾ ਵੀ ਜਦੋਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਆ ਤੇ ਕੋਈ ਦੂਜੇ ਨਹੀਂ ਹੈ, ਸਭ ਏਕੋ ਧਰਮ ਦ੍ਰਿੜੈ ਸੱਚ ਕੋਈ।
ਬਹੁਤ ਖੂਬ,
ਸਾਰੀ ਦੁਨੀਆ 'ਚ ਇੱਕੋ ਹੀ ਧਰਮ ਹੈ, ਉਹ ਸੱਚ ਦਾ, ਉਹ ਖਰਾ ਹੈ, ਇਨਸਾਨੀਅਤ ਤੌਰ ਤੇ ਉਹਨਾਂ ਦੇ ਹਿਰਦੇ ਨੂੰ ਟੱਚ ਕਰ ਜਾਂਦਾ ਤੇ ਉਹ ਕਹਿੰਦੇ ਨੇ ਹਮਾਰੇ ਧਰਮ ਮੇਂ ਵੀ ਐਸੇ ਲਿਖਾ ਹੈ। Okay fine,
ਕੀ ਬਾਤ ਹੈ, ਬਹੁਤ ਖੂਬ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਤਾਂ ਹੋਈ ਉਹਨਾਂ ਸੈਮੀਨਾਰਾਂ ਦੀ ਗੱਲ, ਉਸ ਪਰਿਵਾਰ ਦੀ ਗੱਲ, ਉਸ ਕਾਫਲੇ ਦੀ ਗੱਲ। ਵਿੱਚ ਗੱਲਾਂ ਹੋਰ ਵੀ ਨੇ ਬਹੁਤ ਸਾਰੀਆਂ ਕਰਨ ਵਾਲੀਆਂ। ਖਾਸ ਕਰਕੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੀ ਗੱਲ ਆਉਂਦੀ ਹੈ, ਕਿਹਾ ਜਾਂਦਾ ਹੈ ਸਿੱਖ ਦੇ ਜੀਵਨ ਵਿੱਚ Gurbani vichar ਦੀ ਬੜੀ ਵੱਡੀ ਮਹੱਤਤਾ ਹੈ। ਇੱਕ ਨਹੀਂ ਅਨੇਕਾਂ ਪ੍ਰਮਾਣ ਵੀ ਨੇ, ਗਾਵਿਆ ਸੁਣਿਆ ਤਿਨ ਘਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਅਨੇਕਾਂ ਪ੍ਰਮਾਣ ਨੇ। ਅਸੀਂ ਕੇਵਲ ਪੜ੍ਹਨ ਤੱਕ ਸੀਮਤ ਨਾ ਰਹੀਏ, ਸੁਣਨ ਤੱਕ ਸੀਮਤ ਨਾ ਰਹੀਏ। ਮੈਂ ਤਾਂ ਬਜ਼ੁਰਗਾਂ ਤੋਂ ਇਹ ਵੀ ਸੁਣਿਆ ਕਿ ਜਦੋਂ ਵੀ Gurbani ਪੜ੍ਹੋ, ਉਂਗਲ ਲਾ ਕੇ ਪੜ੍ਹੋ ਤੇ Gurbani ਜੋ ਪੜ੍ਹੀ ਜਾਂਦੀ ਉਹਨੂੰ ਸ਼ਬਦ ਵਿਚਾਰ ਦੇ ਰਾਹੀਂ ਆਪਣੇ ਜ਼ਿਹਨ ਦਾ ਹਿੱਸਾ ਵੀ ਬਣਾਓ। ਅੱਜ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ, ਸਾਨੂੰ ਸਮੇਂ ਦੀਆਂ ਘੜੀਆਂ ਇਜਾਜ਼ਤ ਨਹੀਂ ਦਿੰਦੀਆਂ, ਪਰੰਤੂ ਅਗਲੇ ਐਪੀਸੋਡ 'ਚ ਅਸੀਂ ਗੱਲ ਕਰਾਂਗੇ ਸਿੱਖ ਦੇ ਜੀਵਨ ਦੇ ਵਿੱਚ, ਮਨੁੱਖ ਦੇ ਜੀਵਨ ਵਿੱਚ Gurbani ਸ਼ਬਦ ਦੇ ਵਿਚਾਰ ਦੀ ਕੀ ਮਹੱਤਤਾ ਹੈ, ਕਿਵੇਂ Gurbani ਸ਼ਬਦ ਵਿਚਾਰ ਨੂੰ ਆਪਣੇ ਜ਼ਿਹਨ ਦਾ ਹਿੱਸਾ ਬਣਾਵੇ, ਕਿਵੇਂ ਮਨੁੱਖ ਜ਼ਿੰਦਗੀ ਬਤੀਤ ਕਰਨ ਵਾਲਾ ਜਿੱਥੇ ਹਰ ਧਰਮ ਦੀ ਵਿੱਦਿਆ ਗ੍ਰਹਿਣ ਕਰਦਾ ਹੈ, ਹਰ ਗੁਣ ਸਿੱਖਦਾ ਹੈ, ਉਹ Gurbani ਸ਼ਬਦ ਵਿਚਾਰ ਨੂੰ ਕਿਵੇਂ ਆਪਣੇ ਜੀਵਨ ਦਾ ਅੰਗੀਕਾਰ ਕਰੇ, ਇਹ ਆਪਾਂ ਅਗਲੇ ਐਪੀਸੋਡ 'ਚ ਕਰਾਂਗੇ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਮੈਨੂੰ ਤੇ ਆਗਿਆ, ਅੱਜ ਸਮੇਂ ਦੀਆਂ ਘੜੀਆਂ ਇੱਥੇ ਸਮਾਪਤ ਹੁੰਦੀਆਂ ਨੇ, ਪਰੰਤੂ ਵਾਅਦਾ ਕਰਦੇ ਹਾਂ ਕੱਲ੍ਹ ਵਾਲੇ ਅਗਲੇ ਐਪੀਸੋਡ 'ਚ ਅਸੀਂ ਗੱਲ ਕਰਾਂਗੇ Gurbani ਸ਼ਬਦ ਵਿਚਾਰ ਦੀ। Gurbani vichar ਸਿੱਖ ਦੀ ਜ਼ਿੰਦਗੀ ਵਿੱਚ ਨਹੀਂ ਸਗੋਂ ਮਨੁੱਖ ਦੀ ਜ਼ਿੰਦਗੀ ਵਿੱਚ ਕਿੰਨੀ ਕੁ ਥਾਂ ਰੱਖਦੇ ਨੇ, ਕੀ ਅਹਿਮੀਅਤ ਰੱਖਦੇ ਨੇ ਅਤੇ ਕਿੰਨੀ ਜ਼ਰੂਰਤ ਹੈ ਮਨੁੱਖ ਦੇ ਹਿਰਦੇ ਵਿੱਚ Gurbani ਸ਼ਬਦ ਵਿਚਾਰ ਦੀ। ਸੋ ਪ੍ਰੋਗਰਾਮ Saanjh Vicharan Di ਅੱਜ ਇੱਥੇ ਸਮਾਪਤ ਹੁੰਦਾ ਹੈ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।